ਸ੍ਰੀ ਗੁਲਨੀਤ ਸਿੰਘ ਖੁਰਾਨਾ, ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਰੂਪਨਗਰ ਨੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਿਤੀ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਰੇਲਵੇ ਰੋਡ, ਨੰਗਲ ਵਿਖੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਸਰਗਰਮ ਮੈਂਬਰ, ਨੰਗਲ ਨਗਰ ਪ੍ਰਧਾਨ ਵਿਕਾਸ ਪ੍ਰਭਾਕਰ ਉਰਫ ਵਿਕਾਸ ਬੱਗਾ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਨ ਵਿੱਚ ਜ਼ਿਲ੍ਹਾ ਪੁਲਿਸ ਵੱਲੋਂ ਸਫਲਤਾ ਹਾਸਲ ਕੀਤੀ ਹੈ।
ਪੰਜ ਵਜੇ ਦੇ ਕਰੀਬ ਨੰਗਲ ਵਿੱਚ ਇੱਕ ਮਰਡਰ ਹੋਇਆ ਸੀਗਾ, ਜਿਹਦੇ ਵਿੱਚ ਸਾਡੇ ਅ, ਵਿਸ਼ਵ ਹਿੰਦੂ ਪਰਿਸ਼ਦ ਦੇ ਜਿਹੜੇ ਪ੍ਰਧਾਨ ਹੈਗੇ ਨੰਗਲ ਦੇ, ਉਹਨਾਂ ਦਾ ਮਰਡਰ ਦੋ ਅਸੇਲੈਂਟਸ ਨੇ ਆ ਕਰਕੇ ਕਰਤਾ ਸੀਗਾ। ਉਸ ਅ, ਸਿਲਸਿਲੇ 'ਚ ਸਾਡੀ ਤਫਤੀਸ਼ ਜਿਹੜੀ ਹੈਗੀ ਹੈ, ਉਹ ਨਾਲ ਦੇ ਨਾਲ ਸਟਾਰਟ ਕਰਤੀ ਗਈ ਸੀ ਟੀਮਾਂ ਬਣਾ ਕਰਕੇ, ਔਰ ਸਾਡੀ ਟੀਮਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਕੰਮ ਕਰਦਿਆਂ ਹੋਇਆ ਜਿਹੜਾ ਹੈਗਾ ਉਹ ਬੰਦੇ ਆਇਡੈਂਟੀਫਾਈ ਕਰ ਲਏ ਹੈਗੇ ਨੇ ਔਰ ਅੱਜ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਲਈ ਹੈਗੀ ਹੈ। ਇਹਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਨੇ, ਇੱਕ ਹੈਗਾ ਮਨਦੀਪ ਸਿੰਘ ਉਰਫ ਮੰਗੀ ਤੇ ਦੂਜਾ ਹੈਗਾ ਅ, ਸੁਰਿੰਦਰ ਸਿੰਘ ਉਰਫ ਰਿੱਕਾ। ਇਹ ਦੋਨੋਂ ਜਿਹੜੇ ਸਲੋ ਪਿੰਡ ਦੇ ਰਹਿਣ ਵਾਲੇ ਹੈਗੇ ਨੇ, ਨਵਾਂ ਸ਼ਹਿਰ ਐਸਬੀਐਸ ਨਗਰ ਦੇ। ਇਹਨਾਂ ਦਾ ਅਪਰਾਧਿਕ ਪਿ- ਪਿਛੋਕੜ ਹੈਗਾ ਹੈ। ਪਹਿਲਾਂ ਵੀ ਇਹਨਾਂ ਤੇ ਐਨਡੀਪੀਐਸ ਐਕਟ ਦੇ, ਆਰਮਸ ਐਕਟ ਦੇ, ਖੋਹਾਂ ਦੇ ਪਰਚੇ ਹੈਗੇ ਨੇ। ਔਰ ਇਹਨਾਂ ਦੇ ਕੋਲੋਂ ਜਦੋਂ ਅ, ਆਪਾਂ ਇਹਨਾਂ ਨੂੰ ਫੜਿਆ ਹੈਗਾ, ਦੋ ਵੈਪਨ ਜਿਹੜੇ ਹੈਗੇ ਨੇ, ਬੱਤੀ ਬੋਰ ਦੇ ਰਿਵਾਲਵਰ ਆਪਾਂ ਨੂੰ, ਪਿਸਟਲ ਜਿਹੜੇ ਹੈਗੇ ਨੇ, ਉਹ ਬਰਾਮਦ ਹੋਏ ਨੇ ਤੇ ਨਾਲ ਕੁਝ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹੈਗੇ। ਇੱਕ ਜਿਹੜੀ ਵਹੀਕਲ ਜਿਹੜਾ ਟੀਵੀਐਸ ਜੁਪੀਟਰ ਯੂਜ਼ ਕੀਤਾ ਗਿਆ ਸੀਗਾ ਕ੍ਰਾਈਮ ਵਿੱਚ, ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਹੋ ਗਿਆ।
ਸਰ, ਬੈਕਗ੍ਰਾਉਂਡ ਲਿੰਕ ਇਹਨਾਂ ਦੇ ਜਿਹੜੇ ਦੱਸੇ ਗਏ ਸੀ ਕੋਈ ਆਈ?
ਅਹ ਜਿਹੜਾ ਅਹ ਹੁਣ ਤੱਕ ਦੀ ਇੰਟਰੋਗੇਸ਼ਨ ਹੈਗੀ, ਹੁਣ ਤੱਕ ਦਾ ਇਹਨਾਂ ਦਾ ਡਿਸਕਲੋਜ਼ਰ ਹੈਗਾ ਹੈ, ਉਸ ਬੇਸ ਤੇ ਇਹਨਾਂ ਦਾ ਅਹ, ਇਹ ਕਲੀਅਰ ਹੋ ਗਿਆ ਕਿ ਇਹ ਦਹਿਸ਼ਤਗਰਦ ਦਾ ਮੋਡਿਊਲ ਹੈਗਾ ਔਰ ਬਾਹਰਲੀ ਐਂਟੀਟੀਜ਼ ਜਿਹੜੀਆਂ ਹੈਗੀਆਂ ਨੇ, Portugal based, Pakistan based entities ਜਿਹੜੀਆਂ ਹੈਗੀਆਂ ਨੇ, ਉਹੀ ਇਹਨੂੰ ਅਹ, ਚਲਾ ਰਹੀਆਂ ਸੀਗੀਆਂ। They were just foot soldiers. ਜਿਹੜੀ ਆਰਗੇਨਾਈਜੇਸ਼ਨ ਪਿੱਛੇ ਇਨਵੋਲਵਡ ਹੈਗੀ ਹੈ, ਉਹਦੇ ਬਾਰੇ ਹੁਣ ਤਫਤੀਸ਼ ਸਾਡੀ ਜਾਰੀ ਹੈਗੀ ਹੈ। ਕਿਹੜੇ ਬੰਦੇ ਬਾਹਰ ਬੈਠੇ ਜਿਹੜੇ ਇਹਨੂੰ ਆਪਰੇਟ ਕਰ ਰਹੇ ਸੀਗੇ, ਜਿਹੜੇ ਇਹ ਫੁੱਟ ਸੋਲਜਰਸ ਹੈਗੇ ਨੇ, ਇਹ ਮੀਅਰ ਆਪਰੇਟਿਵਸ ਹੈਗੇ ਨੇ, ਜਿਹੜੇ ਬੰਦੇ ਬਾਹਰ ਬੈਠੇ ਹੋਏ ਨੇ, ਉਹੀ ਇਹਨੂੰ ਜਿਹੜਾ ਹੈਗਾ ਪੂਰੀ ਤਰੀਕੇ ਨਾਲ ਸੰਚਾਲਿਤ ਕਰ। ਬੇਸਿਕਲੀ ਜਿਹੜਾ ਹੈਗਾ ਇਹ ਬੰਦੇ ਜਿਹੜੇ ਹੈਗੇ ਨੇ ਹਾਇਰ ਕੀਤੇ ਗਏ ਸੀਗੇ ਫੁੱਟ ਸੋਲਜਰਸ, ਇਹਨਾਂ ਨੂੰ ਪੈਸੇ ਤੇ ਵੈਪਨ ਬਾਹਰੋਂ ਪ੍ਰੋਵਾਈਡ ਕਰਾਏ ਗਏ ਸੀ। ਤੇ ਹੁਣ ਕਿਹੜੇ ਬੇਸ ਤੇ ਜਿਹੜਾ ਹੈਗਾ ਟਾਰਗੇਟ ਦਾ ਸਿਲੈਕਸ਼ਨ ਹੋਇਆ ਹੈਗਾ, ਕਿਉਂ ਹੋਇਆ ਹੈਗਾ, ਇਹ ਸਾਡੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹਦੇ ਵਿੱਚ ਆਊਗਾ। ਕਿਹੜਾ ਟੈਰਰਿਸਟ ਆਰਗੇਨਾਈਜੇਸ਼ਨ ਇਹਦੇ ਵਿੱਚ ਇਨਵੋਲਵਡ ਹੈ, ਉਹਦੇ ਬਾਰੇ ਵੀ ਜਿਹੜਾ ਹੈ ਤੁਹਾਡੇ ਨਾਲ ਬਾਅਦ ਵਿੱਚ ਖੁਲਾਸਾ ਕਰਾਂਗੇ।
ਸਰ, ਇਹਨਾਂ ਨੂੰ
ਰੂਪਨਗਰ, ਪੰਜਾਬ ਤੋਂ ਧਰੂਵ ਨਾਰੰਗ ਦੀ ਰਿਪੋਰਟ।